ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਵਾਇਰਲ ਚੈਟ ਦੇ ਮਾਮਲੇ 'ਚ ਇਸ ਵਾਇਰਲ ਚੈਟ ਦੇ ਵਿੱਚ ਕੁਝ ਲੀਡਰਾਂ ਨੂੰ ਨਿਸ਼ਾਨਾ ਬਣਾਉਣ ਦਾ ਜ਼ਿਕਰ ਕੀਤਾ ਗਿਆ। ਜਿਹਾਂ ਇਹ ਚੈਟ ਵਾਇਰਲ ਹੋ ਰਹੀ ਹੈ, AmitShah, ਰਵਨੀਤ ਬਿੱਟੂ ਤੇ ਬਿਕਰਮ ਮਜੀਠੀਆ ਦਾ ਨਾਮ ਇਸ ਵਾਇਰਲ ਚੈਟ 'ਚ ਨਜ਼ਰ ਆਉਂਦਾ ਹੈ। ਤਿੰਨਾਂ ਆਗੂਆਂ ਨੂੰ ਨਿਸ਼ਾਨਾ ਬਣਾਉਣ ਦੀ ਇਸ ਵਾਇਰਲ ਚੈਟ 'ਚ ਗੱਲ ਆਖੀ ਜਾ ਰਹੀ ਹੈ। ਹਾਲਾਂਕਿ PTC News ਇਸ ਵਾਇਰਲ ਚੈਟ ਦੀ ਭਰੋਸਗੀ ਬਾਰੇ ਤਸਦੀਕ ਨਹੀਂ ਕਰਦਾ, ਪਰ ਤੁਹਾਨੂੰ ਦੱਸ ਦਈਏ ਇਹ ਚੈਟ ਵਾਇਰਲ ਹੋ ਰਹੀ ਹੈ। ਵਾਰਿਸ ਪੰਜਾਬ ਦੇ ਗਰੁੱਪ ਦੀ ਇਹ ਚੈਟ ਦੱਸੀ ਜਾਂਦੀ ਹੈ। ਤਿੰਨ ਆਗੂ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ ਹੈ, AmitShah, ਰਵਨੀਤ ਬਿੱਟੂ ਅਤੇ ਬਿਕਰਮ ਮਜੀਠੀਆ ਦਾ ਨਾਮ ਇਸ ਦੇ ਵਿੱਚ ਆਉਂਦਾ ਹੈ, ਜਿਨ੍ਹਾਂ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਆਖੀ ਜਾ ਰਹੀ ਹੈ। ਹਾਲਾਂਕਿ ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸ ਦਈਏ, PTC News ਇਸ ਵਾਇਰਲ ਚੈਟ ਬਾਰੇ ਤਸਦੀਕ ਨਹੀਂ ਕਰਦਾ, ਪਰ ਇਹ ਵਾਇਰਲ ਚੈਟ ਤੁਹਾਡੇ ਟੀਵੀ ਸਕਰੀਨ ਦੇ ਉੱਪਰ ਇਹਦਾ ਸਕਰੀਨਸ਼ਾਟ ਵੇਖਿਆ ਜਾ ਸਕਦਾ ਹੈ। ਕੁਝ ਲੀਡਰਾਂ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਕਹੀ ਜਾਂਦੀ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਕੁਝ ਲਿਖਿਆ ਗਿਆ। AmitShah, ਰਵਨੀਤ ਬਿੱਟੂ ਅਤੇ ਬਿਕਰਮ ਮਜੀਠੀਆ ਦਾ ਨਾਮ ਇਸ ਵਾਇਰਲ ਚੈਟ ਦੇ ਵਿੱਚ ਨਜ਼ਰ ਆਉਂਦਾ ਹੈ ਤੇ ਇਹਨਾਂ ਲੀਡਰਸ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਆਖੀ ਜਾ ਰਹੀ ਹੈ। ਜੀ ਹਾਂ, ਸਾਡਾ ਸਾਡੇ ਸਹਿਯੋਗੀ ਰਵਿੰਦਰ ਵੀ ਜੁੜ ਰਹੇ ਨੇ ਇਸੇ ਖਬਰ ਦੇ ਅਪਡੇਟ ਲਈ। ਸਿੱਧਾ ਰੁਖ ਕਰਾਂਗੇ। ਰਵਿੰਦਰ, ਇਹ ਚੈਟ ਦਾ ਕੀ ਮਾਮਲਾ ਦੱਸਿਆ ਜਾ ਰਿਹਾ ਹੈ? ਪਤਾ ਚੱਲਿਆ ਕਿ ਆਖਰਕਾਰ ਕੀ ਮਸਲਾ ਹੈ ਇਸ ਚੈਟ ਦਾ?
ਬਿਲਕੁਲ, ਦੇਖੋ, ਹਾਲਾਂਕਿ ਅਸੀਂ ਇਸ ਚੈਟ ਦੀ ਪੁਸ਼ਟੀ ਨਹੀਂ ਕਰਦੇ, ਇੱਕ ਜਾਂਚ ਦਾ ਵਿਸ਼ਾ ਹੈਗਾ ਕਿ ਇਹ ਚੈਟ ਕਿੱਥੇ ਹੋਈ, ਕਿਸ ਗਰੁੱਪ ਦੇ ਵਿੱਚ ਹੋਈ, ਇਸ ਗਰੁੱਪ ਦੇ ਵਿੱਚ ਕੌਣ-ਕੌਣ ਲੋਕ ਮੌਜੂਦ ਨੇ, ਉਹਨਾਂ ਦੀ ਸੋਚ ਕੀ ਹੈ, ਆਈਡੀਓਲੋਜੀ ਕੀ ਹੈ ਅਤੇ ਇਸ ਨੂੰ ਆਪਰੇਟ ਕਿੱਥੋਂ ਕੀਤਾ ਜਾ ਰਿਹਾ। ਇਹ ਤਮਾਮ ਚੀਜ਼ਾਂ ਹਾਲੇ ਤੱਕ ਜਾਂਚ ਦਾ ਵਿਸ਼ਾ, ਲੇਕਿਨ ਇਹਦੇ ਵਿੱਚ ਜੋ ਗੱਲਾਂ ਕਹੀਆਂ ਜਾ ਰਹੀਆਂ ਨੇ ਉਹ ਬਹੁਤ ਅਹਿਮ ਨੇ ਤੇ ਬਹੁਤ ਧਿਆਨ ਦੇ ਦੇਣ ਵਾਲੀਆਂ ਵੀ ਨੇ। ਇਹਦੇ ਵਿੱਚ ਅਸੈਸੀਨੇਸ਼ਨ ਦੀਆਂ ਗੱਲਾਂ ਹੋ ਰਹੀਆਂ, ਜਿਹਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ, ਜਿਹੜੇ ਕੇਂਦਰ ਦੇ ਮੰਤਰੀ ਰਵਨੀਤ ਬਿੱਟੂ, ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ, ਇਸ ਤੋਂ ਇਲਾਵਾ ਪਰਵਿੰਦਰ ਸਿੰਘ ਤਲਵਾੜਾ, ਇਹਨਾਂ ਦੀ ਅਸੈਸੀਨੇਸ਼ਨ ਦੀ ਗੱਲ ਹੋ ਰਹੀ ਹੈ। ਇਹ ਵੀ ਗੱਲ ਹੋ ਰਹੀ ਹੈ ਕਿ ਪਹਿਲਾਂ ਕਿਸ ਤਰ੍ਹਾਂ ਅਸੈਸੀਨੇਸ਼ਨ ਕਰਨਾ, ਕਤਲ ਕਰਨਾ, ਬਾਅਦ ਦੇ ਵਿੱਚ ਕਿਸ ਤਰ੍ਹਾਂ ਕਤਲ ਕਰਨਾ। ਸਭ ਤੋਂ ਪਹਿਲਾਂ ਰਵਨੀਤ ਬਿੱਟੂ, ਜਿਹਦਾ ਇਸ ਚੈਟ ਦੇ ਵਿੱਚ ਗੱਲਬਾਤ ਦੇ ਵਿੱਚ ਦੱਸਿਆ ਜਾ ਰਿਹਾ ਕਿ ਰਵਨੀਤ ਬਿੱਟੂ ਕਰਕੇ ਭਾਈ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਕੈਦ ਨੇ, ਉਹੀ ਇੱਕ ਵੱਡਾ ਕਾਰਨ ਨੇ। ਉਸ ਤੋਂ ਬਾਅਦ ਮਜੀਠੀਆ ਜਿਹੜੇ ਹੈਗੇ ਬਿਕਰਮ ਮਜੀਠੀਆ, ਉਹਨਾਂ ਦਾ ਨੰਬਰ ਲੱਗਣਾ, ਇਸ ਤਰੀਕੇ ਦੀ ਭਾਸ਼ਾ ਦਾ ਇਸਤੇਮਾਲ ਕੀਤਾ ਜਾ ਰਿਹਾ। ਮੈਂ ਪਹਿਲਾਂ ਸ਼ੁਰੂ ਵਿੱਚ ਇਹ ਗੱਲ ਕਹੀ ਹੈ ਕਿ ਹਾਲੇ ਇਹ ਜਾਂਚ ਦਾ ਵਿਸ਼ਾ, ਕਥਿਤ ਤੌਰ ਤੇ ਇਹ ਚੈਟ ਜਿਹੜੀ ਹੈਗੀ ਆ ਇਹ ਸਾਹਮਣੇ ਆਈ ਹੈ, ਇੱਕ ਬੜੀ ਗੰਭੀਰਤਾ ਵਾਲਾ ਵਿਸ਼ਾ ਹੈਗਾ, ਲੇਕਿਨ ਇਹਦੇ ਵਿੱਚ ਬਹੁਤ ਅਹਿਮ ਜਿਹੜੀਆਂ ਗੱਲਾਂ ਹੈਗੀਆਂ ਉਹ ਕਹੀਆਂ ਜਾ ਰਹੀਆਂ, ਚੈਟ ਦੇ ਵਿੱਚ ਲਿਖੀਆਂ ਜਾ ਰਹੀਆਂ। ਇੱਕ ਮਹਿਲਾ ਦੀ ਆਡੀਓ ਵੀ ਇਹਦੇ ਨਾਲ ਵਾਇਰਲ ਹੋ ਰਹੀ ਹੈ ਜੋ ਪ੍ਰਵੋਕ ਕਰ ਰਹੀ ਹੈ ਇਸ ਤਰੀਕੇ ਦੇ ਜਿਹੜੇ ਅਸੈਸੀਨੇਸ਼ਨ ਦੇ ਪੂਰੇ ਕੰਮ ਨੂੰ ਕਰਨ ਦੇ ਲਈ। ਉਹ ਵੀ ਉਹ ਮਹਿਲਾ ਕੌਣ ਹੈਗੀ ਆ, ਇਸ ਦੀ ਵੀ ਜਾਂਚ ਹਾਲੇ ਤੱਕ ਨਹੀਂ ਹੋ ਰਹੀ। ਕਥਿਤ ਤੌਰ ਤੇ ਵੀਡੀਓ ਤੇ ਆਡੀਓ ਜਿਹੜੀ ਹੈਗੀ ਆ ਲਗਾਤਾਰ ਸਾਹਮਣੇ ਆ ਰਹੀ।
ਹੂੰ ਬਿਲਕੁਲ ਵਾਕਈ ਜੀ, ਪਰ ਜਿਸ ਢੰਗ ਨਾਲ ਗੱਲਾਂ ਕਹੀਆਂ ਜਾ ਰਹੀਆਂ ਇਸ ਦੇ ਵਿੱਚ ਇਹ ਵਾਕਈ ਜੀ ਗੰਭੀਰ ਜਾਂਚ ਦਾ ਵਿਸ਼ਾ ਤਾਂ ਸਮਝਿਆ ਜਾ ਸਕਦਾ, ਕਿਉਂਕਿ ਜਾਂਚ ਪੜਤਾਲ ਇਸ ਸੰਬੰਧੀ ਸ਼ੁਰੂ ਕੀਤੀ ਗਈ ਹੈ। ਰਵਿੰਦਰ।
ਦੇਖੋ, ਹਾਲੇ ਤੱਕ ਇਹ ਸਾਡੇ ਕੋਲ ਜਿਹੜੀ ਚੈਟ ਆਈ ਹੈ, ਲੇਕਿਨ ਇਹਦੇ ਬਾਰੇ ਹਾਲੇ ਤੱਕ ਪੁਲਿਸ ਦਾ ਕੋਈ ਵੀ ਸਪਸ਼ਟੀਕਰਨ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਹੂੰ
ਜਾਂਚ ਉਹ ਕਰ ਰਹੇ ਨੇ, ਨਹੀਂ ਕਰ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਇਹ ਚੈਟ ਜਿਹੜੀ ਹੈਗੀ ਆ ਉਹ ਸਾਡੇ ਤੱਕ ਪਹੁੰਚੀ ਹੈ। ਲੇਕਿਨ ਇਹਦੇ ਪਿੱਛੇ ਪੁਲਿਸ ਹੁਣ ਕੀ ਕਰ ਰਹੀ ਹੈ, ਕਿ ਜਾਂਚ ਏਜੰਸੀਆਂ ਕਰ ਰਹੀਆਂ ਜਾਂ ਫਿਰ ਪੰਜਾਬ ਪੁਲਿਸ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ? ਕਿਉਂਕਿ ਦੇਖੋ, ਇਹਦੇ ਵਿੱਚ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਨਾਮ ਵੀ ਲਿਆ ਜਾ ਰਿਹਾ, ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਵੀ ਨਾਮ ਲਿਆ ਲਿਆ ਜਾ ਰਿਹਾ, ਪੰਜਾਬ ਦੇ ਜਿਹੜੇ ਲੀਡਰ ਹੈਗੇ ਅਕਾਲੀ ਦਲ ਦੇ ਬਿਕਰਮ ਮਜੀਠੀਆ, ਉਹਨਾਂ ਦਾ ਵੀ ਨਾਮ ਲਿਆ ਜਾ ਰਿਹਾ। ਤੇ ਇਹ ਤਮਾਮ ਨਾਮ ਲਗਾਤਾਰ ਲਏ ਜਾ ਰਹੇ ਨੇ, ਲੇਕਿਨ ਇਹਦੇ ਪਿੱਛੇ ਮਕਸਦ ਕੀ ਨੇ ਲੋਕਾਂ ਦਾ? ਲੇਕਿਨ ਜਿਹੜੀ ਸ਼ਬਦ ਸ਼ਬਦ ਇਸਤੇਮਾਲ ਕੀਤੇ ਜਾ ਰਹੇ ਨੇ, ਉਹਦੇ ਵਿੱਚੋਂ ਇਹ ਜ਼ਰੂਰ ਸਪਸ਼ਟ ਹੋ ਰਿਹਾ ਕਿ ਗਰਮ ਖਿਆਲੀਆਂ ਦੇ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਵਿੱਚ ਪਹਿਲਾਂ ਹੀ ਬਹੁਤ ਵਾਰ ਜਿਹੜਾ ਹੈਗਾ ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ, ਲਾਅ ਐਂਡ ਆਰਡਰ ਵਿਵਸਥਾ ਦੇ ਪਹਿਲੇ ਬਹੁਤ ਬੁਰੇ ਹਾਲ ਨੇ, ਇਹ ਆਪੋਜੀਸ਼ਨ ਪਾਰਟੀਆਂ ਵੀ ਲਗਾਤਾਰ ਕਹਿੰਦੀਆਂ ਹੋਈਆਂ ਦਿਖ ਰਹੀਆਂ ਨੇ। ਲੇਕਿਨ ਇਹ ਚੈਟ ਦੀ ਕੀ ਜਾਂਚ ਹੋਏਗੀ, ਕਿ ਪੰਜਾਬ ਪੁਲਿਸ ਇਸ ਦੀ ਆਪਣੇ ਲੈਵਲ ਤੇ ਜਾਂਚ ਕਰੇਗੀ ਜਾਂ ਕੇਂਦਰੀ ਏਜੰਸੀਆਂ ਕਰਨਗੀਆਂ ਜਾਂ ਫਿਰ ਕੇਂਦਰ ਸਰਕਾਰ ਕਰੇਗੀ, ਇਹ ਹਾਲੇ ਤੱਕ ਸਪਸ਼ਟ ਨਹੀਂ ਹੈਗਾ। ਲੇਕਿਨ ਕਥਿਤ ਤੌਰ ਤੇ ਇਹ ਚੈਟ ਤੇ ਆਡੀਓ ਜਿਹੜੀ ਹੈਗੀ ਆ ਉਹ ਸਾਹਮਣੇ ਆ ਰਹੀ ਹੈ।
ਬੇਹੱਦ ਸ਼ੁਕਰੀਆ ਰਵਿੰਦਰ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਵਾਕਈ 'ਚ ਹੀ ਇਹ ਚੈਟ ਸਾਹਮਣੇ ਆ ਰਹੀ ਹੈ, ਹਾਲੇ ਤੱਕ ਪੁਲਿਸ ਨੇ ਕੋਈ ਇਨਵੈਸਟੀਗੇਸ਼ਨ ਆਪਣੇ ਪੱਧਰ ਤੇ ਸ਼ੁਰੂ ਕੀਤੀ ਜਾਂ ਨਹੀਂ, ਇਸ ਸੰਬੰਧੀ ਪੁਲਿਸ ਦਾ ਬਿਆਨ ਆਉਣਾ ਭਾਵੇਂ ਹਾਲੇ ਬਾਕੀ ਹੈ, ਪਰ ਚੈਟ ਦਾ ਇਹ ਗ੍ਰੈਬ ਸਕਰੀਨਸ਼ਾਟ ਤੁਹਾਡੇ ਟੀਵੀ ਸਕਰੀਨ ਉੱਪਰ ਤੁਸੀਂ ਵੇਖ ਪਾ ਰਹੇ ਹੋ। ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਇਹ ਚੈਟ ਵਾਇਰਲ ਹੋਈ ਹੈ। ਹਾਲਾਂਕਿ ਇੱਕ ਵਾਰ ਮੁੜ ਤੋਂ ਦੱਸ ਦਈਏ, PTC News ਇਸ ਵਾਇਰਲ ਚੈਟ ਦੀ ਤਸਦੀਕ ਨਹੀਂ ਕਰਦਾ, ਪਰ ਕੁਝ ਲੀਡਰਸ ਨੂੰ ਨਿਸ਼ਾਨਾ ਬਣਾਉਣ ਦੀ ਆਖ ਇੱਥੇ ਡਿਸਕਸ ਕੀਤੀ ਜਾ ਰਹੀ ਹੈ, ਕੁਝ ਲੀਡਰਸ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਇੱਥੇ ਡਿਸਕਸ ਕੀਤੀ ਜਾ ਰਹੀ ਹੈ ਤੇ ਇਹਨਾਂ ਲੀਡਰਸ ਦੇ ਵਿੱਚ ਨਾਮ ਆਉਂਦਾ ਅਮਿਤ ਸ਼ਾਹ ਤੇ ਬਿਕਰਮ ਮਜੀਠੀਆ ਦਾ ਵੀ। ਜੀ ਹਾਂ, ਵਾਰਿਸ ਪੰਜਾਬ ਦੇ ਕਥਿਤ ਗਰੁੱਪ ਦੀ ਇਹ ਚੈਟ ਵਾਇਰਲ ਦੱਸੀ ਜਾ ਰਹੀ ਹੈ। ਰਵਨੀਤ ਬਿੱਟੂ ਦਾ ਨਾਮ ਵੀ ਇਸ ਚੈਟ ਦੇ ਵਿੱਚ ਜ਼ਿਕਰ ਕੀਤਾ ਗਿਆ।